ਇਤਿਹਾਸਕ ਨਗਰ ਪਿੰਡ ਹੇਰਾਂ ਵਿਖੇ ਅੱਜ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਦਿਨੀ ਭਾਰਤ ਸਰਕਾਰ ਵੱਲੋਂ ਕਰਵਾਏ ਚੇਨਈ ਵਿੱਚ ਖੇਲੋ ਇੰਡੀਆ ਖੇਡਾਂ ਵਿੱਚ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਦੇ ਨੌਜਵਾਨ ਗੁਰਸੇਵਕ ਸਿੰਘ ਵੱਲੋਂ ਗੱਤਕੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤਣ ਤੇ ਜਥੇਦਾਰ ਜਗਜੀਤ ਸਿੰਘ ਤਲਵੰਡੀ, ਮੈਂਬਰ ਸ੍ਰੋਮਣੀ ਕਮੇਟੀ ਵੱਲੋਂ ਚਾਲੀ ਹਜ਼ਾਰ ਦਾ ਚੈੱਕ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਧਾਰਮਿਕ ਸੰਸਥਾ ਹੈ, ਜੋ ਸਿੱਖੀ ਦੇ ਪ੍ਰਚਾਰ ਤੇ ਪਸਾਰ ਲਈ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਉੱਥੇ ਹੀ ਜਿਹੜੇ ਖਿਡਾਰੀ ਵੱਖ-ਵੱਖ ਖੇਡਾਂ ਵਿੱਚ ਗੋਲਡ ਮੈਡਲ ਹਾਸਲ ਕਰਦੇ ਨੇ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਮਾਣਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਮਾਣ ਸਤਿਕਾਰ ਦਿੱਤਾ ਜਾਂਦਾ ਹੈ, ਜਿਸ ਦੇ ਤਹਿਤ ਅੱਜ ਪਿੰਡ ਹੇਰਾਂ ਦੇ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਦੇ ਨੌਜਵਾਨ ਗੁਰਸੇਵਕ ਸਿੰਘ ਨੂੰ ਚਾਲੀ ਹਜ਼ਾਰ ਰੁਪਏ ਦਾ ਚੈੱਕ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਕਿਹਾ ਕਿ ਸਤਾਰਾਂ ਸੂਬਿਆਂ ਵਿੱਚੋਂ ਗੁਰਸੇਵਕ ਸਿੰਘ ਨੇ ਗੱਤਕੇ ਵਿੱਚ ਪਹਿਲਾ ਸਥਾਨ ਜਿੱਤ ਕੇ ਜਿੱਥੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਪਿੰਡ ਹੇਰਾਂ ਦਾ ਵੀ ਮਾਣ ਵਧਾਇਆ ਏ। ਹੇਰਾਂ ਤੋਂ ਜਸਵੀਰ ਸਿੰਘ ਹੇਰਾਂ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੁਰਦੁਆਰਾ ਪਾਤਸ਼ਾਹੀ ਦਸਵੀਂ ਹੇਰਾਂ ਵਿਖੇ ਸਾਡੇ ਅ, ਹੇਰਾਂ ਨਗਰ ਦਾ ਮਾਣ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ, ਜੋ ਕਿ ਕੁਛ ਦਿਨ ਪਹਿਲਾਂ ਚੇਨਈ ਦੇ ਵਿੱਚ ਇੰਟਰਨੈਸ਼ਨਲ ਖੇਡਾਂ ਹੋਈਆਂ ਗੱਤਕੇ ਦੀਆਂ। ਸੋ ਉਹਦੇ ਵਿੱਚੋਂ ਜਿੱਥੇ ਉੱਨੀ ਸਟੇਟਾਂ ਦੇ ਖਿਡਾਰੀਆਂ ਨੇ ਭਾਗ ਲਿਆ, ਜਿਹਦੇ ਵਿੱਚੋਂ ਸਾਡੇ ਗੁਰਸੇਵਕ ਸਿੰਘ ਜੀ ਨੇ ਪੰਜਾਬ ਸਟੇਟ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਂਦਾ, ਤੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਤੇ ਭਾਈ ਗੁਰਸੇਵਕ ਸਿੰਘ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਡੇ ਹੀਰਾ ਨਗਰ ਦਾ ਮਾਣ ਵਧਾਇਆ ਹੈ। ਸੋ ਉੱਥੇ ਨਾਲ ਦੀ ਨਾਲ ਅਸੀਂ ਗੁਰਦੁਆਰਾ ਸ੍ਰੋਮਣੀ ਪ੍ਰਬੰਧਕ ਕਮੇਟੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਤਲਵੰਡੀ, ਜੋ ਕਿ ਗੁਰਦੁਆਰਾ ਸ੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਹਲਕਾ ਰਾਏਕੋਟ ਤੋਂ। ਸੋ ਉਹਨਾਂ ਵੱਲੋਂ ਬੱਚੇ ਨੂੰ ਗੋਲਡ ਮੈਡਲ ਜਿੱਤਣ ਦੀ ਖੁਸ਼ੀ ਦੇ ਵਿੱਚ ਜਿਹੜਾ ਚਾਲੀ ਹਜ਼ਾਰ ਰੁਪਏ ਦਾ ਨਗਦ ਰਾਸ਼ੀ ਦੇ ਨਾਲ ਜਿਹੜਾ ਸਨਮਾਨ ਅੱਜ ਕੀਤਾ ਜਾਣਾ ਵਾ। ਸੋ ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਕਿਰਪਾ ਕਰੇ। ਤੇ ਅਸੀਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਜਿਹੜਾ ਸਾਡਾ ਵਿਰਸਾ ਬੜਾ ਅਮੀਰ ਆ, ਸੋ ਅਸੀਂ ਇਹ ਤੋਂ ਥੋੜ੍ਹੇ ਜਿਹੇ ਪਿੱਛੇ ਹੁੰਦੇ ਜਾ ਰਹੇ। ਅੱਜ ਅ- ਅਜੋਕੇ ਸਮੇਂ ਦੀ ਜ਼ਰੂਰਤ ਆ ਅਸੀਂ ਆਪਣੇ ਬੱਚਿਆਂ ਨੂੰ ਇਸ ਪਾਸੇ ਨਾਲ ਜੋੜੀਏ, ਤੇ ਅਸੀਂ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗੇ ਕਿ ਹੋਰ ਵੀ ਨੇਕ ਉਪਰਾਲੇ ਕਰਨ ਤਾਂ ਜੋ ਬੱਚੇ ਨੂੰ ਆਪਾਂ ਗੁਰਸਿੱਖੀ ਦੇ ਨਾਲ ਵੱਧ ਤੋਂ ਵੱਧ ਜੋੜ ਸਕੀਏ। ਸੋ ਇੰਨੀ ਕੁ ਬੇਨਤੀ ਸਾਡੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿਛਲੇ ਦਿਨੀ ਹੀ ਮੈਂ ਉੱਥੇ ਚੇਨਈ ਵਿਖੇ ਗੱਤਕੇ ਦੇ ਮੁਕਾਬਲੇ ਹੋਏ ਸੀਗੇ, ਉਹਨਾਂ ਵਿੱਚ ਭਾਗ ਲੈ ਕੇ ਮੇਰਾ ਉੱਥੇ ਚੇਨਈ ਵਿੱਚ ਗੱ ਗੱਤਕੇ ਵਿੱਚ ਪਹਿਲਾ ਸਥਾਨ ਆਇਆ ਹੈ, ਅਤੇ ਜਿਸ ਕਾਰਨ ਇਹ ਬਦੌਲਤ ਮੇਰੇ ਪਿੰਡ ਵਾਸੀ ਅਤੇ ਹੋਰ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ, ਉਹਨਾਂ ਦੇ ਬਦੌਲਤ ਆਇਆ ਹੈ। ਅਤੇ ਅੱਜ ਸਾਡੇ ਪਿੰਡ ਦੇ ਸ੍ਰੋਮਣੀ ਕਮੇਟੀ ਪ੍ਰਬੰਧਕ ਪਾਤਸ਼ਾਹੀ ਦਸਵੀਂ ਵਿਖੇ ਮੇਰਾ ਚਾਲੀ ਹਜ਼ਾਰ ਰੁਪਈਏ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਜਗਜੀਤ ਸਿੰਘ ਤਲਵੰਡੀ ਜੀ ਨੇ ਕੀਤਾ ਹੈ। ਅਤੇ ਮੈਂ ਆਪਦੇ ਸਾਥੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਅੱਗੇ ਵਧੋ ਅਤੇ ਹੋਰ ਮਿਹਨਤ ਕਰੋ। ਅਤੇ ਮੈਂ ਪਤ ਆਪਦੇ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਮੇਰੀ ਹੋਰ ਸਪੋਰਟ ਕਰੋ, ਤਾਂ ਜੋ ਮੈਂ ਇਸ ਇਸ ਤੋਂ ਉੱਚੇ ਪੱਧਰ 'ਤੇ ਜਾ ਕੇ ਵੀ ਆਪਦੇ ਪਿੰਡ ਦਾ ਨਾਮ ਅਤੇ ਆਪਦੇ ਦੇਸ਼ ਦਾ ਨਾਮ ਰੌਸ਼ਨ ਕਰ ਸਕਾਂ। ਪਰ ਸ੍ਰੋਮਣੀ ਪ੍ਰਬੰਧਕ ਕਮੇਟੀ ਪਾਤਸ਼ਾਹੀ ਦਸਵੀਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਮੈਨੇਜਰ ਸਾਹਿਬ ਅਤੇ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਮਾਣ ਵਧਾਇਆ ਅਤੇ ਮੈਨੂੰ ਹੋਰ ਹੌਸਲਾ ਦਿੱਤਾ ਅੱਗੇ ਵਧਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਿਛਲੇ ਦਿਨ ਚੇਨਈ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਇਆ ਗੱਤਕੇ ਦੇ ਵਿੱਚੋਂ ਨੌਜਵਾਨ ਗੁਰਸੇਵਕ ਸਿੰਘ, ਅੱਜ ਸ੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਗੁਰ ਭਾਈ ਗੁਰਸੇਵਕ ਸਿੰਘ ਮਹੰਤ ਕਿਰਪਾਲ ਦਾਸ ਦਾ ਜੋ ਗੱਤਕਾ ਅਖਾੜਾ ਇੱਥੇ ਚੱਲ ਰਿਹਾ, ਉਹਦਾ ਨੌਜਵਾਨ ਚੇਨਈ ਵਿਖੇ ਹੋਈਆਂ ਗੱਤਕੇ ਮੁਕਾਬਲੇ 'ਚ ਫਸਟ ਆਇਆ ਸੀਗਾ, ਜਿਹਨੇ ਹੇਰਾ ਪਿੰਡ ਦਾ ਨਾਂ ਸਾਰੀ ਦੁਨੀਆ 'ਚ ਰੋਸ਼ਨ ਕੀਤਾ, ਜਿਸ ਵਿੱਚ ਸੰਸਥਾ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਜੇ ਇਹ ਗੱਲ ਦਾ ਦੱਸੀ ਸਾਰੀ ਹਿਸਟਰੀ, ਉਹਨਾਂ ਵੱਲੋਂ ਵੀ ਚਾਲੀ ਹਜ਼ਾਰ ਰੁਪਈਏ ਦਾ ਚੈੱਕ ਵਿਸ਼ੇਸ਼ ਤੌਰ 'ਤੇ ਜਥੇਦਾਰ ਜਗਜੀਤ ਸਿੰਘ ਤਲਵੰਡੀ ਨੂੰ ਭੇਜਿਆ ਵੀ ਇਸ ਬੱਚੇ ਦਾ ਮਾਣ ਤਾਣ ਕੀਤਾ ਜਾਵੇ, ਅੱਗੋਂ ਤੋਂ ਵੀ ਇਹ ਬੱਚੇ ਵੱਧ ਤੋਂ ਵੱਧ ਮੱਲਾਂ ਮਾਰਨ ਅਤੇ ਸ੍ਰੋਮਣੀ ਕਮੇਟੀ ਇਸ ਤਰ੍ਹਾਂ ਹੀ ਇਹਨਾਂ ਬੱਚਿਆਂ ਨੂੰ ਮਾਣ ਸਨਮਾਨਿਤ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜੀ ਗੱਤਕੇ ਦੇ ਵਿੱਚ ਜਿਹੜਾ ਚੇਨਈ ਦੇ ਵਿੱਚੋਂ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ ਵਾ, ਗੋਲਡ ਮੈਡਲ ਲੈ ਕੇ ਆਇਆ, ਸ੍ਰੋਮਣੀ ਕਮੇਟੀ ਵੱਲੋਂ ਅੱਜ ਸਨਮਾਨਿਤ ਕੀਤਾ ਗਿਆ, ਕਿ ਕੀ ਕਹਿਣਾ ਚਾਹੋਗੇ?
ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਧਾਰਮਿਕ ਸੰਸਥਾ ਵਾ ਔਰ ਬੜਾ ਅਮੀਰ ਅਤੇ ਗੌਰਵਮਈ ਇਤਿਹਾਸ ਹੈ ਐਸਜੀਪੀਸੀ ਦਾ, ਜਿੱਥੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਉੱਥੇ ਪੰਜਾਬ ਭਰ ਵਿੱਚ ਜਿਹੜੇ ਖਿਡਾਰੀ ਵੱਖ-ਵੱਖ ਖੇਡਾਂ ਦੇ ਵਿੱਚ ਗੋਲਡ ਮੈਡਲ ਹਾਸਲ ਕਰਦੇ ਹਨ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਪ੍ਰਧਾਨ ਐਸਜੀਪੀਸੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਦਿੱਤਾ ਜਾਂਦਾ, ਸਨਮਾਨ ਦਿੱਤਾ ਜਾਂਦਾ ਵਾ। ਅੱਜ ਅਸੀਂ ਹੇਰਾਂ ਪਿੰਡ ਦੇ ਗੁਰਸੇਵਕ ਸਿੰਘ, ਜੋ ਮਹੰਤ ਕਿਰਪਾਲ ਦਾਸ ਅਖਾੜਾ ਗੱਤਕਾ ਅਖਾੜਾ ਦੇ ਨੌਜਵਾਨ ਖਿਡਾਰੀ, ਜਿਨ੍ਹਾਂ ਨੇ ਚੇਨਈ ਵਿਖੇ ਜੋ ਤਾਮਿਲਨਾਡੂ ਦੇ ਵਿੱਚ ਜੋ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਸੀ, ਜਿਹਦੇ ਵਿੱਚ ਸਤਾਰਾਂ ਸੂਬਿਆਂ ਨੇ ਲਗਭਗ ਪਾਰਟਿਸਪੇਟ ਕੀਤਾ ਵਾ, ਹਿੱਸਾ ਲਿਆ ਵਾ। ਉਹਦੇ ਵਿੱਚ ਗੱਤਕਾ ਗੱਤਕੇ ਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ। ਗੁਰਸੇਵਕ ਸਿੰਘ ਹੇਰਾਂ ਵੱਲੋਂ ਇਹ ਬਹੁਤ ਵੱਡੀ ਪ੍ਰਾਪਤੀ ਆ। ਉਹਨਾਂ ਦੀ ਜਿਹੜੀ ਮਿਹਨਤ ਆ, ਉਹ ਰੰਗ ਲਿਆਈ ਆ। ਤੇ ਮੈਂ ਵਿਸ਼ੇਸ਼ ਤੌਰ ਤੇ ਐਸਜੀਪੀਸੀ ਵੱਲੋਂ ਬਤੌਰ ਮੈਂਬਰ ਐਸਜੀਪੀਸੀ ਹਲਕਾ ਰਾਏਕੋਟ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰਸੇਵਕ ਸਿੰਘ ਹੇਰਾਂ ਨੇ ਇੱਕ ਬਹੁਤ ਵੱਡੀ ਅਚੀਵਮੈਂਟ ਪ੍ਰਾਪਤੀ ਕੀਤੀ ਹੈ। ਇਸ ਛੋਟੀ ਉਮਰੇ ਉਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ ਵਾ ਔਰ ਸਤਾਰਾਂ ਸੂਬਿਆਂ ਚੋਂ ਜਿੱਥੇ ਪਾਰਟਿਸਪੇਸ਼ਨ ਹੋਈ ਹੈ, ਪੰਜਾਬ ਚੋਂ ਸਿਰਫ ਇੱਕੋ ਇੱਕ ਗੋਲਡ ਮੈਡਲ ਗੱਤਕੇ ਚ ਆਇਆ, ਉਹ ਗੁਰਸੇਵਕ ਸਿੰਘ ਹੇਰਾਂ ਨੇ ਪ੍ਰਾਪਤ ਕੀਤਾ ਵਾ। ਅੱਜ ਐਸਜੀਪੀਸੀ ਵੱਲੋਂ ਅ, ਦਾਸ ਵੱਲੋਂ ਉਹਨਾਂ ਨੂੰ ਚਾਲੀ ਹਜ਼ਾਰ ਰੁਪਏ ਦਾ ਨਕਦ ਜਿਹੜਾ ਅ, ਸਨਮਾਨ ਉਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਹੇਰਾਂ ਵਿਖੇ ਦਿੱਤਾ ਜਾਣਾ ਵਾ। ਅੱਜ ਇਸ ਮੌਕੇ ਤੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣ ਇੱਥੇ ਆਏ ਨੇ, ਜਿਨ੍ਹਾਂ ਵਿੱਚ ਨੌਜਵਾਨ ਵਰਗ ਦੇ ਨੌਜਵਾਨ ਤੇ ਸਾਡੇ ਬਜ਼ੁਰਗ, ਮਾਤਾਵਾਂ ਤੇ ਭੈਣਾਂ, ਵੱਡੀ ਪੱਧਰ ਤੇ ਨਗਰ ਨਿਵਾਸੀ ਆਏ ਨੇ, ਇਲਾਕਾ ਨਿਵਾਸੀ ਸੰਗਤ ਆਈ ਹੈ। ਮੈਂ ਸ਼ੁਭ ਅਵਸਰ ਤੇ ਸਮੁੱਚੇ ਪਰਿਵਾਰ ਨੂੰ, ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।